ਆ ਸੋਨੂੰ, ਇੱਕ ਮਿੰਟ ਗੱਲ ਸੁਣ ਯਾਰ।
ਹਾਂਜੀ।
ਓ ਯਾਰ ਸੋਨੂੰ, ਤੂੰ ਇੰਨਾ ਮਸ਼ਹੂਰ ਹੋ ਗਿਆ, ਹੁਣ ਤੂੰ ਪਿੰਡ ਦੀ ਸਰਪੰਚੀ ਲੈ ਲਾ।
ਲਵਾਂਗੇ ਸਰਪੰਚ ਵੀ।
ਉਹ ਲਵਾਂਗੇ ਨਹੀਂ, ਬਸ ਤੂੰ ਲੈ ਲਾ। ਮੈਂ ਹੁਣ ਕਿਰਨਾ ਨੂੰ ਬੁਲਾਉਣਾ ਵੋਟਾਂ ਮੰਗਣ ਲਈ। ਹਾਂ ਕਿਰਨਾ, ਕਿੰਨੇ ਕੁ ਵਜੇ ਆ ਜਾਏਂਗੀ ਤੂੰ?
ਆ ਜੂਗੀ ਮੈਂ 9-10 ਵਜੇ।
ਇੰਨਾ ਟਾਈਮ? ਥੋੜਾ ਜਲਦੀ ਆਇਆ ਯਾਰ।
ਨਾਲੇ ਤੁਸੀਂ ਮਿੱਠੇ ਚੌਲ ਤਰੀ ਵਾਲੇ ਬਣਾ ਕੇ ਰੱਖੋ, ਚੰਗਾ।
ਓਏ ਚੌਲ ਤਾਂ ਬਣਾ ਲਾਂਗੇ, ਤਰੀ ਤੁਰੀ ਤੂੰ ਆਪੇ ਪਾ ਲਈ। ਨਾਲੇ ਇਹ ਦੱਸ, ਵੋਟਾਂ ਕਿਵੇਂ ਮੰਗੇਗੀ ਸੋਨੂੰ ਲਈ?
ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਉਣਾ ਜੀ।
ਆ ਨਾਲੇ ਕਹਿ ਦੇ ਮੈਂ ਵੀ ਵੋਟਾਂ ਉਧਰ ਹੀ ਪਾਉਣੀਆਂ ਤੇ ਸੋਨੂੰ ਬਾਈ ਨੂੰ ਆਪਾਂ ਕਾਮਯਾਬ ਬਣਾਉਣਾ।
ਤੇ ਮੈਂ ਵੀ ਵੋਟਾਂ ਉਧਰ ਹੀ ਪਾਉਣੀਆਂ ਤੇ ਆਪਾਂ ਬਾਈ ਨੂੰ ਕਾਮਯਾਬ ਬਣਾਉਣਾ।
ਚੱਲ ਕਿਰਨਾ, ਆਪਾਂ ਸੋਨੂੰ ਨੂੰ ਵੀ ਪੁੱਛ ਲਈਏ। ਹਾਂ ਸੋਨੂੰ, ਕੀ ਕੁਛ ਕੰਮ ਕਰਾਏਗਾ ਤੂੰ?
ਪੈਨਸ਼ਨਾਂ ਤੇ ਲਵਾਵਾਂਗੇ ਆਪਾਂ ਜਿਹੜੇ ਬਜ਼ੁਰਗਾਂ ਨੂੰ।
ਮਤਲਬ ਸਾਰੇ ਕੰਮ ਕਰਾਏਗਾ?
ਹਾਂ।
ਵਾਹ ਯਾਰ, ਸੋਨੂੰ ਤਾਂ ਬਣ ਗਿਆ ਸਰਪੰਚ। ਚੱਲ ਕਿਰਨਾ, ਨੱਚ ਫਿਰ ਇਸੇ ਖੁਸ਼ੀ 'ਚ। ਆ ਕਿਰਨਾ, ਲੱਗਦਾ ਤੂੰ ਜੈਲਸੀ ਕਰੀ ਜਾਂਦੀ ਆ ਸੋਨੂੰ ਤੋਂ, ਥੋੜਾ ਜੋਸ਼ ਨਾਲ ਨੱਚ ਯਾਰ। ਹਾਂ ਬਈ ਕਿਰਨਾ, ਸੋਨੂੰ ਸਰਪੰਚ ਨੂੰ 1 ਮਹੀਨਾ ਹੋ ਗਿਆ ਬਣੇ ਨੂੰ, ਦੱਸ ਕੀ ਕੁਛ ਕੰਮ ਕਰਾਇਆ?
ਫਲੱਛਾਂ ਨੂੰ ਬਾਹਰ ਵੀ ਨਹੀਂ ਲਵਾ ਕੇ ਦਿੱਤੇ, ਆਪਦੇ ਕੋਲ ਪਾਏ ਤੋਂ ਵੀ ਨਹੀਂ ਦਿੱਤੇ, ਉਹ ਵੀ ਗਰੀਬਾਂ ਦੀਆਂ ਫਲੱਛਾਂ ਦੇ ਬਾਹਰ ਖਾ ਗਿਆ।
ਅੱਛਾ ਯਾਰ, ਤੇ ਹੋਰ ਕੀ ਕੁਛ ਖਾ ਗਿਆ?
ਗਰੀਬਾਂ ਦੀਆਂ ਟੱਟੀਆਂ ਵੀ ਖਾ ਗਿਆ।
ਕੀ ਖਾ ਗਿਆ, ਦੁਬਾਰਾ ਦੱਸੀ।
ਗਰੀਬਾਂ ਦੀਆਂ ਟੱਟੀਆਂ ਵੀ ਖਾ ਗਿਆ।